ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ। ਲਓ ਜੀ, ਹੁਣ ਆਪਾਂ ਤੁਹਾਨੂੰ ਇਹ ਸ਼ਰਾਰਾ ਦੱਸਦੇ ਕਿੱਦਾਂ ਬਣਾਈਦਾ। ਤੇ ਆਹ ਆਪਣਾ ਕੱਪੜਾ ਆਪਾਂ ਡਬਲ ਕਰ ਲਿਆ ਪਹਿਲਾਂ, ਤਾਂ ਇਹਨੂੰ ਆਪਾਂ ਚਾਰ ਚਾਰ ਤਹਿਆਂ ਕਰ ਦੇਣੀਆਂ, ਫੋਲਡ ਕਰ ਲੈਣਾ ਏਦਾਂ। ਤੇ ਲੰਬਾਈ ਹੈਗੀ ਆਪਣੀ ਪੰਦਰਾਂ, ਤਾਂ ਹਿੱਪ ਹੈਗੀ ਆ ਵੀਹ। ਆਵੇ ਹਿੱਪ ਵੀਹ ਆ ਤਾਂ ਪੰਦਰਾਂ ਬੱਚੇ ਦੇ ਆ ਇਹ ਬਣਾਉਣਾ ਆਪਾਂ, ਤਾਂ ਉਹਦੇ ਹਿਸਾਬ ਨਾਲ ਫਿਰ ਮੈਂ ਤੁਹਾਨੂੰ ਦੱਸਦੀ ਆ। ਹੁਣ ਆਪਾਂ ਪਹਿਲਾਂ ਆਹ ਦੋ ਤਹਿਆਂ ਕਰ ਲਈਆਂ, ਡਬਲ ਕਰ ਲਏ, ਹੁਣ ਇਹਨੂੰ ਚਾਰ ਥਾਂ ਫੋਲਡ ਕਰਨਾ ਆਪਾਂ। ਏਦਾਂ ਫੋਲਡ ਕਰਕੇ ਫਿਰ ਆਪਾਂ ਏਦਾਂ ਰੱਖਣਾ ਇਹਨੂੰ। ਆਹ ਦੇਖ ਰੱਖ ਲਿਆ ਨਾ। ਤਾਂ ਆਪਣਾ ਆਪਾਂ ਲੰਬਾਈ ਰੱਖਣੀ ਆ ਪੰਦਰਾਂ, ਤਾਂ ਆਸਣ ਹੈਗਾ ਆਪਣਾ ਵੀਹ, ਵੀਹ ਰੱਖ ਦੇਣਾ, ਕਿਉਂ ਪੰਦਰਾਂ ਦਾ ਤਾਂ ਫਿਰ ਤੁਹਾਨੂੰ ਪਤਾ ਵੀ ਸੱਤ ਪਾਉਣਾ ਆ, ਤਾਂ ਆਸਣ ਪੰਜ ਰੱਖ ਦੇਣਾ ਆ। ਇੱਥੋਂ ਆਪਾਂ ਆਸਣ ਪੰਜ ਰੱਖਣਾ ਆ, ਤਾਂ ਉਹ ਇੱਥੇ ਨਿਸ਼ਾਨੀ ਆਪਾਂ ਨੂੰ ਲਾਉਣੀ ਪੈਣੀ ਹੈ ਜਿੱਥੇ ਆਪਣਾ ਪੰਜ ਆਊਗਾ, ਕਿਉਂ ਇਹ ਤਿਰਛਾ ਜਾਣਾ, ਅੰਮਰੇਲਾ ਆ, ਅੰਮਰੇਲਾ ਕਾਟ ਕੇ ਸਾਨੂੰ ਪਤਾ ਤਰਛਾਈ ਚ ਜਾਂਦੀ ਹੈ, ਇੱਥੋਂ ਨਹੀਂ ਆਉਣਾ ਹੈਗਾ। ਤੇ ਇੱਥੋਂ ਆਪਾਂ ਪੰਜ ਰੱਖਣਾ ਤੇ ਲੰਬਾਈ ਪੰਦਰਾਂ ਇਹਦੀ ਆ, ਇਹਦੀ ਲੰਬਾਈ ਆ ਕਿ ਪੰਦਰਾਂ। ਇਹਨੂੰ ਏਦਾਂ ਹੀ ਤੁਸੀਂ ਇੱਥੋਂ ਫਿਰ ਫੇਰ ਏਦਾਂ ਆਸ ਇੱਥੋਂ ਆਹ ਹਿੱਪ ਦਾ ਰੱਖ ਕੇ ਨਿਸ਼ਾਨ ਹਨਾ, ਫੇਰ ਤੁਸੀਂ ਇਹਨੂੰ ਉੱਪਰੋਂ ਨਿਸ਼ਾਨ ਲਾਉਣਾ ਵੀ ਕਿੰਨੇ ਤੇ ਬਾਈ ਤੇ ਹੋ ਗਿਆ, ਫਿਰ ਆਪਾਂ ਪੰਦਰਾਂ ਸੱਤ ਬਾਈ ਤੇ ਬਾਈ ਤੇ ਫੇਰ ਤੁਸੀਂ ਏਦਾਂ ਇਹਨੂੰ ਤਿਰਛੀ ਕਾਟ ਪਾਉਂਦੇ ਲੈ ਜਾਣਾ। ਏਦਾਂ ਨਹੀਂ ਵੀ ਇੱਕਦਮ ਇੱਥੋਂ ਇੱਥੋਂ ਤੁਸੀਂ ਚੱਕ ਦੋ ਹਨਾ, ਵੀ ਇੱਥੋਂ ਕਾਟ ਏਦਾਂ ਸਿੱਧੀ ਏਦਾਂ ਨਹੀਂ ਕਾਟ ਇਹਨੂੰ ਪੈਂਦੀ ਹੁੰਦੀ, ਇਹਨੂੰ ਕਾਟ ਸਿੱਧੀ ਤਿਰਛੀ ਪੈਂਦੀ ਹੁੰਦੀ ਏਦਾਂ। ਬਾਈ ਇੱਥੇ ਆ ਜਾਣਾ ਬਾਈ, ਆ ਦੇਖੋ। ਤਾਂ ਇਹਨੂੰ ਏਦਾਂ ਬਾਈ ਤੋਂ ਏਦਾਂ ਕੱਟਣਾ। ਇੱਥੇ ਆਪਾਂ ਆਸਣ ਰੱਖ ਲਿਆ, ਆਹ ਦੇ ਸੌਰੀ ਆਹੋ ਹਿੱਪ ਪੰਜ ਇੰਚ, ਤੇ ਇਸ ਪਾਸੇ ਆਪਾਂ ਇਹਦਾ ਫਿਰ ਆਸਣ ਰੱਖ ਲਿਆ ਪੰਜ, ਪੰਜੇ ਹੀ ਆਪਾਂ ਫਿਰ ਪੰਜ ਛੇ ਆਸਣ ਕਰ ਦੇਣਾ, ਕਿਉਂ ਦੂਜਾ ਹੁਣ ਆਪਣੇ ਬੈਲਟ ਜਾਣੀ ਆ, ਫਿਰ ਆਪਾਂ ਤਿੰਨ ਇੰਚ ਦੀ ਆਪਾਂ ਇੱਥੇ ਬੈਲਟ ਦੇਣੀ ਆ। ਬੱਚਾ ਆ ਢਾਈ ਜਾਂ ਤਿੰਨ ਇੰਚ ਦੀ ਬੈਲਟ ਬਹੁਤ ਹੈ, ਕਿਉਂ ਆਪਣੇ ਚਾਰ ਦੀ ਤਾਂ ਆਪਾਂ ਪਾਈ ਦੀ ਹੈ, ਇਹਨੂੰ ਸ਼ਰਾਰੇ ਨੂੰ ਤਾਂ ਤਿੰਨ ਦੀ ਪਾਈ ਦੀ ਆ, ਉੱਦਾਂ ਆਪਾਂ ਸਲਵਾਰਾਂ ਨੂੰ ਚਾਰ ਦੀ ਪਾਈ ਦੀ ਆ, ਪੰਜ ਦੀ ਜਾਂ ਚਾਰ ਦੀ। ਤਾਂ ਇਹ ਫਿਰ ਸ਼ਰਾਰਾ ਸ਼ਰਾਰਾ ਕਰਕੇ ਇਹਨੂੰ ਦੋ ਇੰਚ ਦੀ ਉਹੀ ਨੇਫੇ ਦੀ ਨੇਫੇ ਬੈਲਟ ਵਿੱਚ ਲਿਆਉਣਾ, ਵਾਧੂ ਨਹੀਂ ਲੈ ਕੇ ਆਉਣਾ ਹੈਗਾ। ਤੇ ਬਾਕੀ ਇਹਨੂੰ ਆਹਦੇ ਇਦਾਂ ਕਰ ਦਿੱਤਾ ਆ, ਇਹ ਤਰਛਾਈ ਕਰ ਦਿੱਤੀ ਆਪਾਂ ਇਹਦੀ, ਤਰਛਾਈ ਕਰਕੇ ਤਾਂ ਹੁਣ ਆਪਾਂ ਇਹਨੂੰ ਕੱਟਦੇ ਆ, ਕੱਟ ਕੇ ਤਾਂ ਆਹ ਦੇਖੋ, ਕੱਟ ਕੇ ਇੱਥੇ ਆਪਾਂ ਇਹਦਾ ਆਸਣ ਰੱਖਤਾ ਆ ਪਾਸੇ ਤੇ, ਉਹਨੂੰ ਕੱਪੜੇ ਨੂੰ ਉਧਰ ਕਰ ਦਿੱਤਾ ਕੱਟ ਕੇ। ਆਸਣ ਆਪਣਾ ਆਹ ਆਸਣ ਥੱਲਿਓਂ ਆਪਾਂ ਆਸਣ ਕਿਉਂ ਵੱਡੇ ਦੇ ਆਪਾਂ ਆਸਣ ਲਈਦਾ ਦੋ, ਤਾਂ ਇਹਦੇ ਛੋਟੇ ਦੇ ਤਾਂ ਆਪਾਂ ਡੇਢ ਲੈਣਾ। ਡੇਢ ਦੀ ਆਪਾਂ ਇਹ ਇੱਥੇ ਨੁੱਕਰ ਤੇ ਨਹੀਂ ਤਾਂ ਵੀ ਆਪਾਂ ਡੇਢ ਇੱਥੋਂ ਲਿਆ ਤਾਂ ਡੇਢ ਇੱਥੋਂ ਲੈਣਾ। ਇੱਥੋਂ ਆਪਾਂ ਪੂਰਾ ਕਿਉਂ ਆਪਣੀ ਹਿੱਪ ਰੱਖੀ ਉਹ ਆਪਾਂ ਪੂਰੀ, ਇੱਥੋਂ ਆਪਾਂ ਹਿੱਪ ਪੂਰੀ ਰੱਖ ਕੇ ਇੱਧਰ ਤਰਛਾਈ ਪਾ ਕੇ ਕਾਟ ਪਾਤੀ ਆ ਤੇ ਕੈਂਚੀ ਦੇ ਨਾਲ। ਤੇ ਬਾਕੀ ਆ ਆਪਣੀ ਜਿਹੜੀ ਆਹ ਇਹ ਤੇ ਆਪਾਂ ਲਾ ਦੇਣੀ ਆ, ਫੀਤੀ ਜਿਹੀ ਲਾ ਦੇਣੀ ਆ। ਤੇ ਇੱਥੋਂ ਮੈਂ ਆਹ ਕਾਟ ਪਾ ਦਿੱਤੀ ਆ। ਕਾਟ ਉਹੀ ਤੁਹਾਨੂੰ ਦੱਸਿਆ ਵੀ ਇਹਨੇ ਇੱਥੇ ਪੰਜ ਤੇ ਲੈਣੀ ਆ, ਆਪਾਂ ਏਦਾਂ ਤਿਰਛੀ ਤਿਰਛੀ ਕਰਦੇ ਨੇ, ਜਿੱਦਾਂ ਪਜਾਮੇ ਦੀ ਪਾਈ ਦੀ ਉੱਦਾਂ ਆ। ਤੇ ਬਾਕੀ ਇਹਦੀ ਆ ਬੈਲਟ ਆਪਾਂ ਕੱਟਣੀ ਆ, ਬੈਲਟ ਕੱਟਣੀ ਆ ਪੰਜ ਦਸ ਇੰਚ ਦੀ, ਗਿਆਰਾਂ ਦੀ ਕੱਟ ਲੈਣੀ ਆ ਆਪਾਂ, ਕਿਉਂ ਆ ਗਿਆਰਾਂ ਦੀ ਮੈਂ ਬੈਲਟ ਕੱਟਣੀ ਆ, ਗਿਆਰਾਂ ਸਾਢੇ ਗਿਆਰਾਂ ਦੀ। ਤੇ ਇਹਨੂੰ ਆਪਾਂ ਏਦਾਂ ਤਰਛਾਈ ਦੇਣੀ ਆ, ਆ ਵੀ ਏਦਾਂ ਤਰਛਾਈ ਦੇਣੀ ਆ, ਦੂਜੀ ਤਰ੍ਹਾਂ ਤਰਛਾਈ ਨਹੀਂ ਦੇਣੀ ਹੈਗੀ। ਜਿੱਦਾਂ ਵੀ ਕਹੀਏ ਹੁਣ ਹਨਾ, ਚਲੋ ਆ ਮੇਰੇ ਕੋਲ ਕੱਪੜਾ ਵਾਧੂ ਆ, ਮੈਂ ਕੱਟ ਲਿਆ ਆ। ਤਾਂ ਜੇ ਹੁਣ ਆਪਾਂ ਕਹੀਏ ਵੀ ਇੱਥੋਂ ਆਪਾਂ ਇੰਨਾ ਰੱਖਣਾ, ਉਹ ਫਿਰ ਆਪਣਾ ਸਿੱਧਾ ਉਹ ਆਪਣਾ ਤਰਛਾਈ ਨਹੀਂ ਆਉਣੀ, ਤਾਂ ਆਪਾਂ ਇਹਨੂੰ ਅੰਮਰੇਲਾ ਕਾਟ ਕਹੀਦਾ। ਤੇ ਇਹਦੀ ਕਟਾਈ ਤਾਂ ਵੈਸੇ ਸੌਖੀ ਹੈ, ਥੋੜੀ ਜਿਹੀ ਤਰਛਾਈ ਦਾ ਹੋ ਜਾਂਦਾ ਵੀ ਹਿਸਾਬ ਨਾਲ, ਉਸ ਹਿਸਾਬ ਨਾਲ ਤੁਸੀਂ ਕੱਟੋ ਹਨਾ। ਤਾਂ ਆਹ ਇਹਦੀ ਬੈਲਟ ਆਪਾਂ ਕੱਟ ਲਈਏ, ਉਹ ਬੈਲਟ ਕੱਟ ਕੇ ਲਓ ਜੀ, ਹੁਣ ਆਪਾਂ ਤੁਹਾਨੂੰ ਨਾਲੇ ਸਮਾਈ ਵੀ ਦੱਸਣੀ ਇਹਦੀ। ਚਲੋ ਆਜੋ ਸਮਾਈ ਦੱਸੀਏ ਤਾਂ ਵੀ ਸਮਾਈ ਕਿੱਦਾਂ ਕਰੀਦੀ ਆ। ਕਿਉਂ ਇਹਨੂੰ ਸੀਣਾ ਬਾਹਲੀਆਂ ਨਹੀਂ ਲੱਗਣੀਆਂ ਹੈਗੀਆਂ, ਥੋੜੀਆਂ ਸੀਣਾ ਲੱਗਣੀਆਂ ਆ, ਦੋ ਚਾਰ ਕ।